ਛਿਨ ਛਿਨ ਤਨ ਛੀਜੈ, ਛਿੱਜਦਾ। ਕੱਪੜਾ ਹੀ ਨਹੀਂ ਛਿੱਜਦਾ, ਸਰੀਰ ਵੀ ਛਿੱਜਦਾ। ਆ ਮਾਈਆਂ ਨੂੰ ਪਤਾ ਨਾ, ਕੱਪੜਾ ਛਿੱਜ ਗਿਆ, ਵੇ ਭਾਈ ਕੱਪੜਾ ਛਿੱਜ ਤੇ ਨਹੀਂ ਜਾਊ। ਆਪਾਂ ਮਾਈਆਂ ਕਹਿੰਦੇ ਆ ਨਾ, ਵੇ ਭਾਈ ਖਰੀਦਣ ਲੱਗੇ ਆ, ਆ ਤੇਰੇ ਤੋਂ ਤਿੰਨ ਸੌ ਰੁਪਏ ਮੀਟਰ ਲੈਣ ਲੱਗੇ ਆ, ਛਿੱਜ ਤੇ ਨਹੀਂ ਜਾਊ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਕੱਪੜੇ ਦੀ ਗੱਲ ਛੱਡੋ, ਤੁਹਾਡਾ ਸਰੀਰ ਛਿੱਜ ਜਾਣਾ ਹੈ। ਛਿਨ ਛਿਨ ਤਨ ਛੀਜੈ ਜਰਾ ਜਣਾਵੈ। ਬੁਢੇਪਾ ਦੱਸਦਾ ਮੈਂ ਆ ਰਿਹਾ। ਹੁਣ ਗੋਡੇ ਜੇ ਗਏ, ਮੋਢੇ ਜੇ ਗਏ, ਲੱਕ ਜਿਹਾ ਗਿਆ, ਹੌਲੀ ਹੌਲੀ ਦੰਦ ਜੇ ਗਏ। ਦੰਦ ਦੰਦ ਬੜੇ ਸੋਹਣੇ ਨੇ, ਚੇਤਾ ਰੱਖਣਾ ਚਾਹੀਦਾ। ਮਾਇਆ ਅੰਦਰ ਕਰਨ ਉਦਾਸੀ, ਵੀ ਇੱਕ ਦਿਨ ਵਿਰਲਾਂ ਬੁਰਲਾਂ ਜੀਆਂ ਪੈ ਜਾਣਗੀਆਂ, ਕੋਈ ਇੱਧਰ ਨੂੰ ਫਿਰੂ, ਕੋਈ ਇੱਧਰ ਨੂੰ ਫਿਰੂ, ਤੇ ਮੁੜ ਕੇ ਫਿਰ ਸਾਰੇ ਟੁੱਟ ਕੇ ਬੋੜਾ ਜਿਹਾ ਬਣ ਜਾਣਾ, ਫਿਰ ਨਕਲੀ ਲੱਗੇ ਹੋਣਗੇ। ਇਹ ਚੇਤਾ ਰੱਖ, ਮਾਇਆ ਅੰਦਰ ਕਰਨ।